ਹਾਂਜੀ, ਘੱਗਰ ਉੱਨੀ ਫੁੱਟ ਚੜ੍ਹ ਚੁੱਕੀ ਹੈ ਤੇ ਪਾਣੀ ਪਿੱਛੋਂ ਹੋਰ ਆ ਰਿਹਾ ਹੈ। ਤੇ ਇੱਥੇ ਬੰਨਾਂ ਤੇ ਪ੍ਰਬੰਧ ਦੇਖੋ ਕੀਤੇ ਜਾ ਰਹੇ ਨੇ। ਬਹੁਤ ਦੂਰੋਂ ਦੂਰੋਂ ਟਰਾਲੀਆਂ, ਟਰੈਕਟਰ, ਟਰਾਲੀਆਂ ਮਿੱਟੀ ਦੀਆਂ ਲਿਆ ਰਹੇ ਨੇ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਇੱਕ ਹੋਰ ਟਰੈਕਟਰ ਆ ਗਿਆ। ਇਹ ਸਾਰੇ ਟਰੈਕਟਰ ਬੰਨ੍ਹ ਤੇ ਜਾ ਰਹੇ ਆ ਤੇ ਇੱਕ ਉਹ ਟਰਾਲੀ ਗਈ ਚੱਲੀ ਹੈ ਤੇ ਜੇਸੀਬੀਆਂ ਵੀ ਉਹ ਅੱਗੇ ਲਗਾਈਆਂ ਹੋਈਆਂ ਨੇ। ਬੰਨ੍ਹ ਦਾ ਖਾਸ ਧਿਆਨ ਰੱਖਿਆ ਜਾ ਰਿਹਾ। ਆਹ ਦੇਖੋ ਜੀ, ਟਰੈਕਟਰ ਜਾ ਰਿਹਾ ਜੀ। ਬੰਨ੍ਹ ਮਜ਼ਬੂਤ ਕੀਤੇ ਗਏ ਆ।